ਪਿਛਲੇ ਦਿਨਾਂ ਤੋਂ ਨਾ ਦਿਲਜੀਤ ਦੀ ਫਿਲਮ ਦਾ ਰੌਲਾ ਬਹੁਤ ਪੈ ਰਿਹਾ। ਇਹ ਤੁਹਾਨੂੰ ਪਤਾ ਹੀ ਆ ਕਿ ਦਿਲਜੀਤ ਦੀ ਫਿਲਮ Sardar Ji 3 ਆ ਰਹੀ ਆ। ਰੌਲਾ ਕਿਸ ਕਰਕੇ ਪੈ ਰਿਹਾ? ਕਿਉਂਕਿ ਉਸ ਫਿਲਮ ਦੇ ਵਿੱਚ ਕਾਸਟ ਕੀਤਾ ਹੋਇਆ ਹਾਨੀਆ ਆਮੀਰ ਨੂੰ, ਜਿਹੜੀ ਪਾਕਿਸਤਾਨ ਦੀ ਐਕਟਰ ਆ। ਦਿਲਜੀਤ ਨੇ ਇਸ ਤੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਕਿ ਅਸੀਂ ਇਹ ਫਿਲਮ ਉਦੋਂ ਸ਼ੂਟ ਕੀਤੀ ਆ ਫਰਵਰੀ ਦੇ ਵਿੱਚ, ਜਦੋਂ ਸਾਡੇ ਪਾਕਿਸਤਾਨ ਨਾਲ ਜਿਹੜੇ ਸੰਬੰਧ ਆ ਉਹ ਬਿਲਕੁਲ ਸਹੀ ਸੀ। ਉਸ ਤੋਂ ਬਾਅਦ ਸਾਡੇ ਜਿਹੜੇ ਸੰਬੰਧ ਨੇ ਉਹ ਵਿਗੜੇ ਨੇ। ਤੇ ਮੈਨੂੰ ਲੱਗਦਾ ਵੀ ਦਿਲਜੀਤ ਜਾਂ ਫਿਰ ਉਸਦੀ ਫਿਲਮ ਬਣਾਉਣ ਵਾਲੇ ਐਕਟਰ ਜਾਂ ਨਿਰਦੇਸ਼ਕ ਜਾਂ ਪ੍ਰੋਡਿਊਸਰ ਜਿਹੜੇ ਉਹ 'ਤੇ ਪੈਸਾ ਲਾ ਰਹੇ ਨੇ, ਕੋਈ ਵੀ ਅਜਿਹਾ ਕਦਮ ਚੱਕਦੇ ਜਾਂ ਚੱਕਣਗੇ ਜਿਨ੍ਹਾਂ ਤੋਂ ਉਹਨਾਂ ਨੂੰ ਲੱਗੇ ਕਿ ਸਾਡੀ ਫਿਲਮ ਕਿਸੇ ਸਟੇਟ ਦੇ ਵਿੱਚ ਬੈਨ ਹੋਵੇ ਤੇ ਸਾਨੂੰ ਹਾਨੀ ਹੋਵੇ। ਇਹ ਉਹਨਾਂ ਮੂਰਖਾਂ ਨੂੰ ਸਮਝ ਨਹੀਂ ਆ ਰਹੀ ਗੱਲ, ਜਿਹੜੇ ਬਿਨ ਮਤਲਬ ਤੋਂ ਇਹਦਾ ਵਿਰੋਧ ਕਰ ਰਹੇ ਨੇ। ਉਹਨਾਂ ਦੀ ਪੂਰੀ ਟੀਮ ਨੇ ਇਸ ਬਾਰੇ ਸਪਸ਼ਟੀਕਰਨ ਦਿੱਤਾ ਹੈ ਕਿ ਇਹ ਫਿਲਮ ਜਿਹੜੀ ਬਣਾਈ ਗਈ ਆ, ਜਦੋਂ ਕਾਸਟ ਕੀਤਾ ਗਿਆ, ਉਦੋਂ ਸਾਡੇ ਸਬੰਧ ਜਿਹੜੇ ਹੈਗੇ ਆ ਉਹ ਪਾਕਿਸਤਾਨ ਦੇ ਨਾਲ ਸਹੀ ਸੀ। ਸੋ ਇਸ ਕਰਕੇ ਅਸੀਂ ਇਸ ਫਿਲਮ ਨੂੰ ਇੰਡੀਆ ਦੇ ਵਿੱਚ ਵੀ ਰਿਲੀਜ਼ ਕਰਨਾ ਚਾਹੁੰਦੇ ਹਾਂ। ਮੇਰਾ ਸਵਾਲ ਉਹਨਾਂ ਲੋਕਾਂ ਨੂੰ ਆ ਜਿਹੜੇ ਬਿਨ ਮਤਲਬ ਤੋਂ ਸਵਾਲ ਕਰ ਰਹੇ ਨੇ ਇਸ ਫਿਲਮ ਦੇ ਬਾਰੇ ਜਾਂ ਵਿਵਾਦ ਛੇੜ ਰਹੇ ਨੇ। ਗੁਰੂ ਰੰਧਾਵੇ ਨੂੰ ਦੱਸਣਾ ਚਾਹੀਦਾ ਵੀ ਜਿਹੜਾ ਤੇਰਾ ਗਾਣਾ ਗਾ ਕੁੜੀ ਲਾਹੌਰ ਦੀ ਆ, ਕੀ ਉਹ ਤੂੰ ਫੇਸਬੁੱਕ ਤੋਂ ਜਾਂ ਬਾਕੀ ਜਿਹੜੇ ਪਲੇਟਫਾਰਮ ਨੇ ਸੋਸ਼ਲ ਮੀਡੀਆ ਦੇ, ਉਹਨਾਂ ਤੋਂ ਉਹ ਡਿਲੀਟ ਕਰਕੇ ਗੱਲ ਇਹ ਕਹਿ ਰਿਹਾ, ਵਿਰੋਧ ਕਰ ਰਿਹਾ? ਜਾਂ ਜਿਹੜੇ ਬਾਕੀ ਕਲਾਕਾਰ ਵਿਰੋਧ ਕਰ ਰਹੇ ਨੇ, ਜਿਹੜੇ ਡੇਰਿਆਂ 'ਚ ਜਾ ਕੇ ਆਪਣੇ ਪ੍ਰੋਗਰਾਮ ਮੰਗਦੇ ਨੇ ਵੀ ਸਾਨੂੰ ਪ੍ਰੋਗਰਾਮ ਨਹੀਂ ਮਿਲ ਰਹੇ ਜੀ, ਸਾਨੂੰ ਪ੍ਰੋਗਰਾਮ ਦੀ ਦਾਤ ਬਖਸ਼ੋ, ਜਾਂ ਜਿਹੜੇ ਉਹ ਵਿਰੋਧ ਕਰਦੇ ਨੇ ਜਿਹੜੇ ਇੱਕ ਕਿਸੇ ਐਕਟਰ ਨੂੰ ਦੇਖ ਕੇ ਆਪਣਾ ਆਪਾ ਖੋ ਦਿੰਦੇ ਨੇ। ਮੈਨੂੰ ਲੱਗਦਾ ਵੀ ਸਭ ਤੋਂ ਵੱਧ ਚਿੰਤਾ ਇਹਨਾਂ ਨੂੰ ਦਿਲਜੀਤ ਦੀ ਕਿਸੇ ਫਿਲਮ ਤੋਂ ਨਹੀਂ ਹੈਗੀ, ਉਸ ਦੀ ਚੜ੍ਹਾਈ ਤੋਂ ਆ, ਕਿਉਂਕਿ ਉਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਮੈਟ ਗਾਲਾ ਜਾਂ ਕੋਚੇਲਾ ਦੇ ਵਿੱਚ ਕਿਸ ਤਰ੍ਹਾਂ ਪਹੁੰਚਿਆ ਜਾਂਦਾ। ਉਹ ਸਿਰਫ ਇੱਕ ਦਿਲਜੀਤ ਨੂੰ ਪਤਾ ਗਾ ਵੀ ਮਿਹਨਤ ਤੇ ਜਜ਼ਬੇ ਤੇ ਪੰਜਾਬ ਦੀ ਮਿੱਟੀ ਤੇ ਪੰਜਾਬ ਨਾਲ ਜੁੜ ਕੇ ਕਿੱਦਾਂ ਅੱਗੇ ਜਾਇਆ ਜਾ ਸਕਦਾ, ਕਿੱਦਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਕੇ ਅੱਗੇ ਜਾਇਆ ਜਾ ਸਕਦਾ। ਨਾਲੇ ਜਿਹੜੇ ਆਹ ਹੁਣ ਤੁਸੀਂ ਆਹ ਵਾਧੂ ਦਾ ਫੇਮ ਭਾਲਦੇ ਹੋ ਵਿਰੋਧ ਕਰਕੇ, ਇਹ ਤੁਸੀਂ ਲਿਖ ਕੇ ਲੈ ਲਓ ਕਿ ਜਿਹੜੇ ਤੁਸੀਂ ਅਖੌਤੀ ਰਾਸ਼ਟਰਵਾਦੀਆਂ ਦੇ ਪਿੱਛੇ ਲੱਗ ਕੇ ਵਿਰੋਧ ਕਰ ਰਹੇ ਹੋ, ਇਹ ਢੂਕਣੇ 'ਚ ਲੱਤ ਮਾਰਨ ਨੂੰ ਮਿੰਟ ਲਾਉਂਦੇ ਨੇ। ਜੇ ਨਹੀਂ ਯਕੀਨ ਤਾਂ ਤੁਸੀਂ ਵੇਖ ਲਓ ਕਿ ਦਿਲਜੀਤ ਮੋਦੀ ਨੂੰ ਵੀ ਮਿਲਿਆ ਆ, ਤੇ ਦੂਸਰਾ ਉਸਨੇ ਜਦੋਂ ਦਿੱਲੀ ਦੇ ਵਿੱਚ ਕਨਸਰਟ ਕੀਤਾ ਤੇ ਉਹਦੇ ਵਿੱਚ ਆਪਣੀ ਬੈਕ ਦੇ ਪਿੱਛੇ ਤਿਰੰਗਾ ਵੀ ਲਹਿਰਾਇਆ, ਤੇ ਹੁਣ ਉਹਨੂੰ ਗੱਦਾਰ ਵੀ ਠਹਿਰਾ ਰਹੇ ਨੇ। ਕਿਉਂ? ਕਿਉਂਕਿ ਉਸ ਦੀ ਫਿਲਮ ਦੇ ਵਿੱਚ ਕਾਸਟ ਕੀਤਾ ਹੋਇਆ ਹਾਨੀਆ ਆਮੀਰ ਨੂੰ। ਸੋ ਤੁਸੀਂ ਇਸ ਵਿਵਾਦ ਨੂੰ ਕਿਸ ਤਰ੍ਹਾਂ ਵੇਖਦੇ ਹੋ? ਆਪਣੇ ਕੀਮਤੀ ਵਿਚਾਰ ਜ਼ਰੂਰ ਕਮੈਂਟ ਵਿੱਚ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਅਖੌਤੀ ਰਾਸ਼ਟਰਵਾਦੀਆਂ ਦਾ ਬੇਫਾਲਤੂ ਦਾ ਵਿਵਾਦ ਛੇੜਿਆ ਹੋਇਆ ਹੈ।